ਰੈਡੀ। ਮਨੁੱਖ ਦੀ ਫਿਤਰਤ ਅਜੀਬ ਹੈ ਡੰਡੀ। ਜਦੋਂ ਕੋਈ ਜਿਉਂਦਾ ਹੁੰਦਾ ਹੈ, ਉਸ ਦੇ ਦੁੱਖ, ਮਿਹਨਤ ਅਤੇ ਜਜ਼ਬਾਤਾਂ ਦੀ ਕਦਰ ਘੱਟ ਹੀ ਹੁੰਦੀ ਹੈ ਡੰਡੀ। ਪਰ ਜਿਵੇਂ ਹੀ ਉਹ ਇਸ ਦੁਨੀਆ ਤੋਂ ਰੁਖ਼ਸਤ ਹੁੰਦਾ ਹੈ, ਲੋਕ ਅਚਾਨਕ ਉਸ ਬਾਰੇ ਨਰਮ ਬੋਲ ਬੋਲਣ ਲੱਗ ਪੈਂਦੇ ਹਨ। ਉਸ ਦੀ ਚੰਗਿਆਈਆਂ, ਉਸ ਦੇ ਗੁਣਾਂ ਅਤੇ ਉਸ ਦੀ ਯਾਦ ਨੂੰ ਵੱਡਾ ਬਣਾਉਣ ਲੱਗ ਪੈਂਦੇ ਹਨ ਡੰਡੀ। ਮਰਨ ਪਿੱਛੋਂ ਤਾਰੀਫ਼ਾਂ ਦਾ ਇਹ ਰਿਵਾਜ ਸਮਾਜ ਦੀ ਇੱਕ ਕਮਜ਼ੋਰੀ ਨੂੰ ਬੇਨਕਾਬ ਕਰਦਾ ਹੈ। ਜਿਉਂਦੇ ਜੀ ਕਦਰ ਕਰਨਾ ਸਾਨੂੰ ਮੁਸ਼ਕਿਲ ਕਿਉਂ ਲੱਗਦਾ ਹੈ? ਪ੍ਰਸ਼ਨ ਚਿੰਨ੍ਹ। ਸੱਚ ਇਹ ਹੈ ਕਿ ਤਾਰੀਫ਼, ਸਹਾਰਾ ਤੇ ਪਿਆਰ ਜਿਉਂਦੇ ਬੰਦੇ ਨੂੰ ਚਾਹੀਦੇ ਹਨ ਡੰਡੀ। ਜਦੋਂ ਕੋਈ ਜਿਉਂਦਾ ਹੋ ਕੇ ਮੁਸ਼ਕਿਲਾਂ ਵਿੱਚ ਫਸਿਆ ਹੁੰਦਾ ਹੈ, ਉਸ ਵੇਲੇ ਇੱਕ ਮਿੱਠਾ ਬੋਲ, ਇੱਕ ਹੌਸਲੇ ਭਰੀ ਗੱਲ ਉਸ ਦਾ ਹੌਸਲਾ ਦੋ ਗੁਣਾ ਕਰ ਸਕਦੀ ਹੈ ਡੰਡੀ। ਪਰ ਅਫ਼ਸੋਸ ਅਸੀਂ ਤਦ ਸਮਝਦੇ ਹਾਂ ਜਦੋਂ ਉਹ ਵਿਅਕਤੀ ਸੁਣਨ ਲਈ ਇਸ ਦੁਨੀਆ ਵਿੱਚ ਹੁੰਦਾ ਹੀ ਨਹੀਂ ਡੰਡੀ। ਮਰੇ ਹੋਏ ਲੋਕਾਂ ਦੀਆਂ ਗੱਲਾਂ ਕਰਨਾ ਆਸਾਨ ਹੈ, ਪਰ ਜਿਉਂਦੇ ਦੀ ਕਦਰ ਕਰਨਾ ਅਸਲ ਇਮਤਿਹਾਨ ਹੈ ਡੰਡੀ। ਸਮਾਜ ਨੂੰ ਇਹ ਸੋਚ ਬਦਲਣ ਦੀ ਲੋੜ ਹੈ, ਪਿਆਰ, ਸਤਿਕਾਰ ਅਤੇ ਤਾਰੀਫ਼ਾਂ ਉਹਨਾਂ ਲਈ ਜਿਉਂਦੇ ਜੀ ਹੀ ਵਰਤੋਂ, ਕਿਉਂਕਿ ਮਰਨ ਪਿੱਛੋਂ ਕਹੇ ਬੋਲਾਂ ਦਾ ਨਾ ਸੁਣਨ ਵਾਲਾ ਹੁੰਦਾ ਹੈ, ਨਾ ਉਹਨਾਂ ਦਾ ਕੋਈ ਫਾਇਦਾ ਡੰਡੀ। ਸਰਹਿੰਦ ਨਹਿਰ ਵਿੱਚ ਪਾਣੀ ਬੰਦ ਹੋਣ 'ਤੇ ਬਠਿੰਡਾ ਸ਼ਹਿਰ ਦੇ ਪੁਲ ਕੋਲੋਂ ਪਤਾ ਲੱਗਦਾ ਹੈ ਕਿ ਲੋਕਾਂ ਨੇ ਵਹਿਮਾਂ ਭਰਮਾਂ ਦੇ ਰੈਡੀ ਸ਼ਿਕਾਰ ਹੋ ਕੇ ਬਹੁਤ ਜ਼ਿਆਦਾ ਕੂੜਾ ਕਚਰਾ ਨਹਿਰ ਵਿੱਚ ਸੁੱਟ ਦਿੱਤਾ ਜਾਂਦਾ ਹੈ ਡੰਡੀ। ਵੇਖਣ ਵਿੱਚ ਨਹਿਰ ਘੱਟ, ਜਦਕਿ ਗੰਦਾ ਨਾਲਾ ਜ਼ਿਆਦਾ ਲੱਗਦਾ ਹੈ ਡੰਡੀ। ਸ਼ਹਿਰ ਦੇ ਪੜ੍ਹੇ ਲਿਖੇ ਲੋਕਾਂ ਵੱਲੋਂ ਇਸ ਤਰ੍ਹਾਂ ਨਹਿਰ ਵਿੱਚ ਗੰਦ ਸੁੱਟਣਾ ਬਹੁਤ ਹੀ ਬੇਸ਼ਰਮੀ ਵਾਲੀ ਗੱਲ ਹੈ ਡੰਡੀ। ਗੰਦ ਸੁੱਟਣ ਵਾਲੇ ਲੋਕਾਂ ਨੂੰ ਇਹ ਵੀ ਸੋਚਣਾ ਚਾਹੀਦਾ ਹੈ ਕਿ ਅੱਗੇ ਇਹੀ ਪਾਣੀ ਉਹਨਾਂ ਵਰਗੇ ਹੋਰ ਲੋਕਾਂ ਨੇ ਪੀਣਾ ਹੁੰਦਾ ਹੈ ਡੰਡੀ। ਅਜਿਹਾ ਗੰਦਾ ਪਾਣੀ ਪੀਣ ਨਾਲ ਲੋਕ ਕੈਂਸਰ ਵਰਗੀਆਂ ਭਿਆਨਕ ਬਿਮਾਰੀਆਂ ਦਾ ਸ਼ਿਕਾਰ ਹੋ ਰਹੇ ਹਨ ਡੰਡੀ। ਸਰਕਾਰ ਨੂੰ ਚਾਹੀਦਾ ਹੈ ਕਿ ਪੀਣ ਯੋਗ ਪਾਣੀ ਨੂੰ ਪਲੀਤ ਕਰਨ ਵਾਲੇ ਅਜਿਹੇ ਲੋਕਾਂ ਖਿਲਾਫ ਸਖਤ ਤੋਂ ਸਖਤ ਕਾਰਵਾਈ ਕਰਨੀ ਚਾਹੀਦੀ ਹੈ, ਤਾਂ ਜੋ ਭਵਿੱਖ ਵਿੱਚ ਅਜਿਹੀਆਂ ਕੁਰੀਤੀਆਂ ਨੂੰ ਠੱਲ੍ਹ ਪਾਈ ਜਾ ਸਕੇ ਡੰਡੀ। ਆਪਣੇ ਕਿਰਦਾਰ ਨੂੰ ਨਿਭਾਓ ਕੁਝ ਇਸ ਤਰ੍ਹਾਂ ਕਿ ਜ਼ਿੰਦਗੀ ਦਾ ਪਰਦਾ ਡਿੱਗਣ ਤੋਂ ਬਾਅਦ ਵੀ ਤਾੜੀਆਂ ਵੱਜਦੀਆਂ ਰਹਿਣ ਡੰਡੀ। ਜਿਨ੍ਹਾਂ ਲੋਕਾਂ ਦੇ ਕਿਰਦਾਰ ਦਾ ਮਿਆਰ ਉੱਚਾ ਹੁੰਦਾ ਹੈ, ਲੋਕ ਉਹਨਾਂ ਦੀ ਜਿੰਨੀ ਮਰਜ਼ੀ ਆਲੋਚਨਾ ਕਰੀ ਜਾਣ, ਪਰ ਉਹ ਲੋਕ ਮਨਾਂ ਵਿੱਚ ਵਸੇ ਰਹਿੰਦੇ ਹਨ ਡੰਡੀ। ਉਹ ਮਰਨ ਤੋਂ ਬਾਅਦ ਵੀ ਜਿਉਂਦੇ ਰਹਿੰਦੇ ਹਨ ਡੰਡੀ। ਮਨੁੱਖ ਦੀ ਜ਼ਿੰਦਗੀ ਵਿੱਚ ਇਹ ਗੱਲ ਅਹਿਮੀਅਤ ਨਹੀਂ ਰੱਖਦੀ ਕਿ ਉਸਨੇ ਬਹੁਤ ਸਾਰੀ ਦੌਲਤ ਇਕੱਠੀ ਕੀਤੀ ਹੋਈ ਹੈ, ਉਹ ਆਲੀਸ਼ਾਨ ਜ਼ਿੰਦਗੀ ਜਿਉਂਦਾ ਹੈ, ਉਸ ਦੀ ਸਰਕਾਰੇ ਦਰਬਾਰੇ ਬਹੁਤ ਪਹੁੰਚ ਹੈ। ਅਹਿਮੀਅਤ ਇਹ ਗੱਲ ਰੱਖਦੀ ਹੈ ਕਿ ਉਸ ਦਾ ਕਿਰਦਾਰ ਕਿਹੋ ਜਿਹਾ ਹੈ ਡੰਡੀ। ਉਸਨੇ ਧਨ ਦੀ।